ਹਾਂਜੀ, ਕਿਸੇ ਦੇ ਵੀ ਉੱਪਰ ਕੋਈ ਜੀ FIR ਹੋਵੇ, ਜੇ ਤੁਹਾਨੂੰ ਲੱਗਦਾ ਹੈ ਵੀ ਜਿਹੜਾ ਇਨਵੈਸਟੀਗੇਸ਼ਨ ਆਫੀਸਰ ਹੈ ਜਿਹਦੇ ਦੁਆਰਾ ਪਰਚਾ ਕੱਟਿਆ ਗਿਆ ਸੀ, ਉਹਦੇ ਦੁਆਰਾ ਕੋਈ ਵੀ ਸੈਕਸ਼ਨ ਐਦਾਂ ਲਾਇਆ ਗਿਆ ਜੋ ਸੈਕਸ਼ਨ ਦੇ ਇਨਗਰੀਡੀਐਂਟਸ ਜੋ ਹੁੰਦੇ ਨੇ, ਬੇਸਿਕ ਐਲੀਮੈਂਟਸ ਹੈਗੇ ਨੇ, ਉਹ ਬਣਦੇ ਨਹੀਂ ਹੈਗੇ ਸੀ ਉਹਦੇ ਵਿੱਚ, ਉਹਨੇ ਜਾਣਬੁੱਝ ਕੇ ਹਰਾਸਮੈਂਟ ਕਰਨ ਦੇ ਲਈ ਜਿਹੜੀ ਹੈਗੀ ਹੈ ਇਹ ਸੈਕਸ਼ਨਸ ਐਡ ਕੀਤਾ ਤੇ ਤੁਹਾਨੂੰ ਲੀਗਲ ਜਿਹੜੀ ਹੈਗੀ ਪ੍ਰੋਸੀਡਿੰਗ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ, ਤਾਂ ਕਿ ਆਪਾਂ ਇਹਦੇ ਖਿਲਾਫ ਕੋਈ ਵੀ ਇਨਵੈਸਟੀਗੇਸ਼ਨ ਦੇ ਆਫੀਸਰ ਦੇ ਖਿਲਾਫ ਕੋਈ ਜਿਹੜੀ ਹੈਗੀ ਹੈ ਕੋਰਟ ਦੇ ਵਿੱਚ ਪੇਸ਼ ਹੋ ਸਕਦੇ ਆ ਕਿ ਨਹੀਂ ਹੋ ਸਕਦੇ, ਕੀ ਇਹਦੇ ਖਿਲਾਫ ਕੋਈ ਲਿਟੀਗੇਸ਼ਨ ਜਾਰੀ ਹੋ ਸਕਦੀ ਨੇ? ਤਾਂ ਬਿਲਕੁਲ ਹਾਂ। ਡਿਸਓਬੇ ਆਫ ਡਿਊਟੀਜ਼ ਜੇ ਕੋਈ ਵੀ ਪਬਲਿਕ ਸਰਵੈਂਟ ਕਰਦਾ, ਮੈਂ ਪਹਿਲਾਂ ਵੀ ਵੀਡੀਓ ਦੇ ਆਖਰ ਵਿੱਚ ਕਰ ਰਿਹਾ, ਕੋਈ ਵੀ ਇਨਵੈਸਟੀਗੇਸ਼ਨ ਜਿਹੜਾ ਆਫੀਸਰ ਹੈ ਐਦਾਂ ਦੇ ਜਿਹੜੇ ਸੈਕਸ਼ਨਸ ਬਣਦੀ ਨਹੀਂ ਹੈਗੇ, ਤੁਹਾਨੂੰ ਜਾਣਬੁੱਝ ਕੇ ਹਰਾਸਮੈਂਟ ਕਰਨ ਦੇ ਲਈ ਵੀ ਇੱਥੇ ਕੋਈ ਕੋਗਨੀਜ਼ੇਬਲ ਸੰਗੀਨ ਅਪਰਾਧ ਬਣਦਾ ਨਹੀਂ, ਉਹ ਐਡ ਕਰ ਦਿੱਤਾ ਗਿਆ ਤੇ ਉਹਦੇ ਵਿੱਚ ਜ਼ਮਾਨਤ ਨਹੀਂ ਮਿਲਦੀ, ਪਰ ਇਨਗਰੀਡੀਐਂਟਸ ਨਹੀਂ, ਉਹ ਉਹਨੂੰ ਇੰਟੈਂਸ਼ਨਲੀ ਨੋਇੰਗਲੀ ਪਤਾ ਹੁੰਦਾ ਹੁੰਦਾ ਵੀ ਭਾਈ ਜੇ ਮੈਂ ਸੈਕਸ਼ਨ ਐਡ ਕਰੂੰਗਾ ਇਹਨੂੰ ਬੇਲ ਨਹੀਂ ਮਿਲਣੀ ਸੀ, ਮੈਂ ਐਡ ਕਰ ਦੂੰਗਾ। ਧਮਕੀਆਂ ਵੀ ਆਪਾਂ ਆਮ ਕਰਕੇ ਦੇਖਦੇ ਹਾਂ ਵੀ ਤੇਰੇ ਤੇ ਮੈਂ ਇਹੀ ਜਿਹੀ ਧਾਰਾ ਲਾਊਂਗਾ ਵੀ ਤਾਂ ਕਿ ਤੈਨੂੰ ਜ਼ਮਾਨਤ ਨਹੀਂ ਮਿਲੂਗੀ, ਤੂੰ ਅੰਦਰ ਹੀ ਸੜੇਗਾ ਸਾਲ ਦੋ ਸਾਲ ਬਾਅਦ। ਇਹ ਸਭ ਜਿਹੜੀਆਂ ਹੈਗੀਆਂ ਨੇ ਇੰਟੈਂਸ਼ਨਲੀ ਨੋਇੰਗ ਹੀ, ਕਿਉਂਕਿ ਉਹਨਾਂ ਦਾ ਤੀਹ ਤੀਹ ਸਾਲ ਦਾ, ਵੀਹ ਸਾਲ ਦਾ, ਪੱਚੀ ਸਾਲ ਦਾ, ਪੈਂਤੀ ਸਾਲ ਦਾ ਇਹਨਾਂ ਦਾ ਤਜਰਬਾ ਹੁੰਦਾ ਇਹ, ਠੀਕ ਹੈ, ਇਹਨਾਂ ਨੂੰ ਸਭ ਪਤਾ ਹੁੰਦਾ, ਇਹ ਜਾਣ ਕੇ ਭੋਲੇ ਬਣਦੇ ਹੁੰਦੇ ਨੇ ਵੀ ਸਾਨੂੰ ਕੁਝ ਪਤਾ ਨਹੀਂ ਹੁੰਦਾ ਹੁੰਦਾ। ਸੋ ਇਸ ਕਰਕੇ ਜਿਹੜੇ ਐਦਾਂ ਦੇ ਪੁਲਿਸ ਮੁਲਾਜ਼ਮ ਨੇ ਸਾਰੀ ਪੁਲਿਸ ਨੂੰ ਖਰਾਬ ਕਰਦੇ ਨੇ, ਤਾਂ ਇਹਨਾਂ ਤੋਂ ਵੀ ਥੋੜ੍ਹਾ ਜਿਹਾ ਬਚ ਕੇ ਰਹੋ ਤੇ ਇਹਨਾਂ ਨੂੰ ਵੀ ਸਬਕ ਸਿਖਾਓ। ਜੇ ਕੋਈ ਵੀ ਤੁਹਾਨੂੰ ਲੱਗਦਾ ਤੁਹਾਡੇ ਉੱਤੇ ਪਰਚਾ ਦਰਜ ਹੋਇਆ ਜਾਂ ਪਰਚਾ ਦਰਜ ਹੋਣ ਦੀ ਤੁਹਾਨੂੰ ਧਮਕੀਆਂ ਆ ਰਹੀਆਂ ਨੇ ਜਾਂ ਨਜਾਇਜ਼ ਤੁਹਾਡੇ ਉੱਤੇ ਉਹ ਸੈਕਸ਼ਨ ਐਡ ਕਰ ਦਿੱਤਾ ਗਿਆ ਸਿਰਫ ਤੁਹਾਨੂੰ ਫਸਾਉਣ ਦੇ ਮਾਰਿਆਂ ਨੇ ਵੀ ਅੰਦਰ ਬੈਠਾ ਰਹੂਗਾ ਫਿਰ ਇਹਦੀ ਸੁਰਤ ਟਿਕਾਣੇ ਆਊਗੀ, ਤਾਂ ਅਸੀਂ ਇਹਨੂੰ ਬਾਅਦ ਦੇ ਵਿੱਚ ਰੱਖ ਲਾਂਗੇ, ਤਾਂ ਸਾਡੀ ਇਹ ਮਿੰਨਤਾਂ ਕਰੂਗਾ। ਸੋ ਜੇ ਇਹ ਚੀਜ਼ਾਂ ਦਾ ਗਰਾਊਂਡ ਕੋਈ ਵੀ ਇਨਵੈਸਟੀਗੇਸ਼ਨ ਆਫੀਸਰ ਏਐਸਆਈ ਲੈਂਦਾ ਨਾ, ਤਾਂ ਉਹ ਡਿਸਓਬੇ ਡਿਊਟੀ ਨੂੰ ਉਹਦੇ ਖਿਲਾਫ ਜਿਹੜਾ ਹੈਗਾ ਇਸਤਗਾਸਾ ਤੁਸੀਂ ਕੋਰਟ ਦੇ ਵਿੱਚ ਪਾ ਸਕਦੇ ਹੋ ਤੇ ਉਹਦੇ ਵਿੱਚ ਮੇਨਲੀ ਮੈਂਸ਼ਨ ਕਰ ਸਕਦੇ ਹੋ ਵੀ ਮੇਰੀ ਜਿਹੜੀ ਇਹ ਪਰਚਾ ਕੱਟਿਆ ਗਿਆ ਮੇਰੇ ਉੱਪਰ, ਇਹ ਸੈਕਸ਼ਨ ਬਣਦਾ ਹੀ ਨਹੀਂ, ਇਹਨੇ ਜਾਣਬੁੱਝ ਕੇ ਹਰਾਸਮੈਂਟ ਕਰਨ ਦੇ ਲਈ ਇੰਟੈਂਸ਼ਨਲੀ ਨੋਇੰਗ, ਇਹਨੂੰ ਪਤਾ ਸੀ ਵੀ ਇਹ ਸੈਕਸ਼ਨ ਬਣਦਾ ਨਹੀਂ, ਬਟ ਇਹਨੇ ਜਾਣਬੁੱਝ ਕੇ ਕਰਾਇਆ ਸਿਰਫ ਮੈਨੂੰ ਹਰਾਸਮੈਂਟ ਕਰਨ ਦੇ ਲਈ, ਤਾਂ ਕਿ ਉਹਦੇ ਖਿਲਾਫ ਜਿਹੜੀਆਂ ਇੱਕ ਸੌ ਅਠਾਨਵੇਂ, ਇੱਕ ਸੌ ਨੜਿਨਵੇਂ ਬੀ ਐਨ ਐਸ, ਜੋ ਪਹਿਲਾਂ ਇੱਕ ਸੌ ਛਿਆਹਠ, ਇੱਕ ਸੌ ਛਿਆਹਠ ਏ ਹੁੰਦੀ ਸੀ, ਆਪਣੀ ਡਿਊਟੀ ਨੂੰ ਡਿਸਓਬੇ ਕਰਦੇ ਹੋਏ ਇੰਟੈਂਸ਼ਨਲੀ ਕਿਸੇ ਬੰਦੇ ਨੂੰ ਲੀਗਲ ਇੰਜਰੀ ਦੇਣ ਦੇ ਲਈ, ਤਾਂ ਉਹਦੇ ਉੱਪਰ ਵੀ ਇਹ ਕ੍ਰਿਮੀਨਲ ਕੰਪਲੇਂਟ ਜਿਹੜੀ ਹੈਗੀ ਬਣਦੀ ਹੀ ਬਣਦੀ ਹੈ। ਵੈਸੇ ਕੋਗਨੀਜ਼ੇਬਲ ਅਫੈਂਸ ਹੈ, ਐਫ ਆਈ ਆਰ ਵੀ ਕੱਟ ਕਟਾ ਸਕਦੇ ਹੋ, ਬਟ ਤੁਹਾਨੂੰ ਪਤਾ ਵੀ ਇੱਥੇ ਕੋਈ ਵੀ ਜਿਹੜੇ ਹੈਗੇ ਨੇ ਆਪਦੇ ਆਫੀਸਰ ਦੇ ਉੱਪਰ ਕਿੱਥੇ ਕੋਈ ਹਨਾ ਕ੍ਰਿਤਕਰਨ ਕਰਦਾ। ਸੋ ਇਸ ਕਰਕੇ ਇਹਨਾਂ ਚੀਜ਼ਾਂ ਤੋਂ ਵਰੀ ਹੋਣ ਦੀ ਲੋੜ ਨਹੀਂ ਹੈਗੀ। ਜੇ ਸਬਕ ਸਿਖਾਉਂਗੇ ਤਾਂ ਹੀ ਇਹ ਹਟਣਗੇ ਤੁਹਾਡੇ ਉੱਪਰ ਪਰਚਾ ਦੁਬਾਰਾ ਜਿਹੜੇ ਸੈਕਸ਼ਨਜ਼ ਐਵੇਂ ਮਿਸਯੂਜ਼ ਕਰਨਾ ਲਾਅ ਦਾ ਲਾਈ ਜਾਣਾ। ਜੇ ਤੁਸੀਂ ਨਹੀਂ ਬੋਲੋਗੇ ਬਾਈ ਜੀ, ਫਿਰ ਇਹਦਾ ਕੋਈ ਬੈਨੀਫਿਟ ਨਹੀਂ ਹੈਗਾ, ਫਿਰ ਇਹਨਾਂ ਨੂੰ ਐਂ ਲੱਗੂ ਵੀ ਇਹਨਾਂ ਨੂੰ ਕਿਹੜਾ ਪਤਾ ਲੱਗਦਾ, ਖਿੱਚੀ ਜਾਓ। ਸੋ ਇਸ ਕਰਕੇ ਇਹ ਚੀਜ਼ ਦੇਖਿਆ ਕਰੋ ਵੀ ਤੁਹਾਡੀ ਐਫ ਆਈ ਆਰ ਦੇ ਵਿੱਚ ਕੀ ਇਹ ਸੈਕਸ਼ਨਸ ਬਣਦੇ ਸੀ ਕਿ ਜਾਣਬੁੱਝ ਕੇ ਲਗਵਾਏ ਗਏ। ਜਾਣਬੁੱਝ ਕੇ ਲਵਾਏ ਹੋਏ ਨੇ, ਟਾਈਮ ਬਰਬਾਦ ਕਰਨ ਦੀ ਲੋੜ ਨਹੀਂ। ਜੇ ਐਫ ਆਈ ਆਰ ਨਹੀਂ ਰਜਿਸਟਰ ਹੋ ਰਹੀ ਇਨਵੈਸਟੀਗੇਸ਼ਨ ਆਫੀਸਰ ਦੇ ਖਿਲਾਫ, ਤਾਂ ਚੁੱਪ ਕਰਕੇ ਜਿਹੜੀ ਹੈਗੀ ਹੈ ਆਪਦੀ ਕੋਰਟ ਦੀ ਜੁਰਿਸਡਿਕਸ਼ਨ ਦੇ ਵਿੱਚ ਜਿਹੜੀ ਕ੍ਰਿਮੀਨਲ ਕੰਪਲੇਂਟ, ਇਸਤਗਾਸਾ ਜਿਹਨੂੰ ਬੋਲਦੇ ਆ, ਉਹ ਇਨਵੈਸਟੀਗੇਸ਼ਨ ਆਫੀਸਰ ਦੇ ਖਿਲਾਫ ਤੁਸੀਂ ਪਾਓ ਤੇ ਮਾਨਯੋਗ ਸੁਪਰੀਮ ਕੋਰਟ ਦੀਆਂ ਜਜਮੈਂਟਸ ਨੂੰ ਨਾਲ ਤੁਸੀਂ ਟਾਈਪਸ ਕਰੋ ਵੀ ਉਹਦੇ ਵਿੱਚ ਜੇ ਇਨਗਰੀਡੀਐਂਟਸ ਵੀ ਇੱਥੇ ਇਹ ਚੀਜ਼ ਨਹੀਂ ਬਣਦੀ, ਬਟ ਇਹਨੇ ਇੱਕ ਹਰਾਸਮੈਂਟ ਕਰਨ ਦੇ ਲਈ ਇਹ ਕੀਤਾ। ਬਾਕੀ ਜਿੱਥੇ ਕੋਗਨੀਜ਼ੇਬਲ ਅਫੈਂਸ ਵੀ ਨਹੀਂ ਬਣਦਾ ਹੁੰਦਾ, ਉੱਥੇ ਨਾਨ ਕੋਗਨੀਜ਼ੇਬਲ ਅਫੈਂਸ ਬਣਦਾ, ਕਿਉਂਕਿ ਇਨਵੈਸਟੀਗੇਸ਼ਨ ਮੈਜਿਸਟ੍ਰੇਟ ਦੀ ਪ੍ਰਵਾਨਗੀ ਦੇ ਨਾਲ ਸ਼ੁਰੂ। ਕਈ ਵਾਰ ਇਹ ਕੀ ਕਰਦੇ ਨੇ, ਇੱਕ ਸੜੇ ਸੈਕਸ਼ਨ ਐਡ ਕਰ ਦਿੰਦੇ ਨੇ ਕੋਗਨੀਜ਼ੇਬਲ ਬਣਾ ਕੇ ਵੀ ਸਾਨੂੰ ਬਾਈਪਾਸ ਕਰ ਦਿੱਤਾ ਜਾਵੇ ਇੱਕ ਸੌ ਪਚਵੰਜਾ ਦੋ ਸੀ ਆਰ ਪੀ, ਇੱਕ ਸੌ ਚੁਹੱਤਰ ਦੋ ਬੀ ਐਨ ਐਸ ਨੂੰ, ਵੀ ਅਸੀਂ ਮੈਜਿਸਟ੍ਰੇਟ ਲੈਵਲ 'ਤੇ ਜਾਣੀ ਨਾ ਪਵੇ, ਸਾਡੀ ਇਨਵੈਸਟੀਗੇਸ਼ਨ ਸ਼ੁਰੂ ਹੋ ਜੇ ਤੇ ਸਾਰਾ ਸਾਲ ਬੰਦੇ ਦੀ ਮੱਤ ਮਾਰੀ ਰੱਖਦੇ ਨੇ। ਸੋ ਇਸ ਕਰਕੇ ਇਹਨਾਂ ਤੋਂ ਬਚਣ ਦੇ ਲਈ ਭਾਈ ਜੀ, ਇਹਨਾਂ ਦੇ ਉੱਤੇ ਜਿਹੜੀ ਇੱਕ ਅਟੈਕ ਪਾਲਿਸੀ ਹੈ ਲੀਗਲ ਵੇ ਦੇ ਉੱਪਰ, ਉਹ ਸ਼ੁਰੂ ਕਰੋਗੇ ਤਾਂ ਹੀ ਤੁਸੀਂ ਝੂਠੇ ਕੇਸਾਂ ਤੋਂ ਬਚ ਸਕਦੇ ਹੋ, ਨਹੀਂ ਤਾਂ ਫਿਰ ਪਰਮਾਤਮਾ ਹੀ ਭਲੀ ਹੈ। Thank you so much, share it.